ਅਨੰਦਪੁਰ ਸਾਹਿਬ ਤੋਂ ਜਿਹੜੀ ਗੜ੍ਹਸ਼ੰਕਰ ਮਾਰਗ ਸੀਗਾ, ਉਹਦਾ ਬੜੀ ਖਸਤਾ ਹਾਲਤ ਸੀਗੀ। 100 ਕਰੋੜ ਰੁਪਏ ਦਾ ਜਿਹੜਾ ਇਹ ਪ੍ਰੋਜੈਕਟ ਹੈਗਾ ਇਹ ਜਿਸ ਤੇ ਕੰਮ ਚੱਲ ਰਿਹਾ, ਲਗਭਗ 4 ਤੋਂ 5 ਕਿਲੋਮੀਟਰ ਜਿਹੜਾ ਰੋਡ ਉਹ ਬਣ ਕੇ ਫੋਰ ਲੇਨ ਬਣ ਕੇ ਤਿਆਰ ਹੋ ਚੁੱਕਿਆ। ਇਸ ਤੋਂ ਇਲਾਵਾ ਬਾਕੀ ਕੰਮ ਜੰਗੀ ਪੱਧਰ ਤੇ ਜਾਰੀ ਹੈ। ਪੂਰੀਆਂ ਗਰਮੀਆਂ ਦੇ ਵਿੱਚ ਬਾਬਾ ਜੀ ਹੋਣੀ ਬਿਨਾਂ ਚੱਪਲ ਤੋਂ ਸੇਵਾ ਕਰਦੇ ਨਜ਼ਰ ਆਏ ਆ।
ਕਿ ਗੜ੍ਹਸ਼ੰਕਰ ਅਨੰਦਪੁਰ ਸਾਹਿਬ ਜਿਹੜਾ ਰੋਡ ਸੀਗਾ, ਇਹਦੇ ਬਹੁਤ ਹਾਲਤ ਖਸਤਾ ਸੀ। ਸਰਕਾਰਾਂ ਨੇ ਕਈ ਵਾਰ ਨੀਂਹ ਪੱਥਰ ਰੱਖੇ, ਪਰ ਸੜਕ ਜਿਉਂ ਦੀ ਤਿਉਂ ਰਹੀ। ਸ੍ਰੀ ਮਾਨ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਭਲਵਾਨ, ਜਿਨ੍ਹਾਂ ਤੋਂ ਗੁਰੂ ਨੇ ਰਹਿਮਤ ਕਰਕੇ ਬਹੁਤ ਵੱਡੀਆਂ ਸੇਵਾਵਾਂ ਲਈਆਂ। ਸ੍ਰੀ ਅਨੰਦਪੁਰ ਸਾਹਿਬ ਅਰਦਾਸ ਬੰਦਨਾ ਬੇਨਤੀ ਕਰਕੇ ਇਹ ਸੜਕ ਨੂੰ ਇਸ ਕਾਰਜ ਵਾਸਤੇ ਸ਼ੁਰੂ ਕਰ ਦਿੱਤਾ। ਇਸ ਟਾਈਮ ਲਗਭਗ 4.5 ਤੋਂ 5 ਕਿਲੋਮੀਟਰ ਏਰੀਆ ਦੇ ਵਿੱਚ ਲੁੱਕ ਪੈ ਚੁੱਕੀ ਆ। ਇਹਦੇ ਵਿੱਚ ਪਾਣੀ ਦਾ ਕੋਈ ਅਰੇਂਜਮੈਂਟ ਨਹੀਂ ਇਸ ਇਲਾਕੇ ਦੇ ਵਿੱਚ, ਪਰ ਅਸੀਂ ਉੱਥੇ ਹੁਣ ਇਹ ਇੱਕ ਪਲੈਨਿੰਗ ਬਣਾਈ ਆ ਕਿ ਅਸੀਂ ਵੱਡੇ ਟੋਭੇ ਬਣਾਉਣ ਜਾ ਰਹੇ ਹਾਂ। ਜਿਹੜਾ ਪਾਣੀ ਆ ਬਰਸਾਤੀ ਹੋਵੇਗਾ, ਉਹਨੂੰ ਸਟੋਰ ਕੀਤਾ ਜਾਵੇਗਾ। ਅਸੀਂ ਦਰਖਤ ਲਾਉਣ ਜਾ ਰਹੇ ਹਾਂ ਜਿਹੜੇ ਸੜਕ ਦੇ ਦੋਵਾਂ ਪਾਸੇ, ਉਹ ਸਾਡੇ ਵਿਰਾਸਤੀ ਦਰਖਤ ਹੋਣਗੇ, ਜਿਵੇਂ ਕਿ ਬੋਹੜ, ਪਿੱਪਲ, ਜੰਡ, ਕਰੀਰ, ਕਿੱਕਰ, ਟਾਹਲੀ, ਔਲੇ, ਬਹੇੜੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਅਸੀਂ ਪਹੁੰਚੇ ਹਾਂ ਅਨੰਦਪੁਰ ਸਾਹਿਬ ਗੜ੍ਹਸ਼ੰਕਰ ਮੁੱਖ ਮਾਰਗ ਤੇ ਪਿੰਡ ਖੂਹੀ ਵਿਖੇ, ਜਿੱਥੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸੰਤਾਂ ਵੱਲੋਂ ਜਿਹੜਾ ਵੱਡਾ ਜਿਹੜਾ ਕਾਰਜ ਹੈ ਉਹਨੂੰ ਉਲੀਕਿਆ ਜਾ ਰਿਹਾ, ਕਿਉਂਕਿ ਅਨੰਦਪੁਰ ਸਾਹਿਬ ਤੋਂ ਜਿਹੜੀ ਗੜ੍ਹਸ਼ੰਕਰ ਮਾਰਗ ਸੀਗਾ ਉਹਦਾ ਬੜੀ ਖਸਤਾ ਹਾਲਤ ਸੀਗੀ। ਲਗਭਗ ਜਿਵੇਂ ਸਾਡੀ ਬਾਬਾ ਜੀ ਉਹਨਾਂ ਨਾਲ ਗੱਲ ਹੁੰਦੀ ਸੀ, ਉਹਨਾਂ ਨੇ ਦੱਸਿਆ ਕਿ ਲਗਭਗ 100 ਕਰੋੜ ਰੁਪਏ ਦਾ ਜਿਹੜਾ ਇਹ ਪ੍ਰੋਜੈਕਟ ਹੈਗਾ ਇਹ ਜਿਸ ਤੇ ਕੰਮ ਚੱਲ ਰਿਹਾ, ਲਗਭਗ 4 ਤੋਂ 5 ਕਿਲੋਮੀਟਰ ਜਿਹੜਾ ਰੋਡ ਉਹ ਬਣ ਕੇ ਫੋਰ ਲੇਨ ਬਣ ਕੇ ਤਿਆਰ ਹੋ ਚੁੱਕਿਆ। ਇਸ ਤੋਂ ਇਲਾਵਾ ਬਾਕੀ ਕੰਮ ਜੰਗੀ ਪੱਧਰ ਤੇ ਜਾਰੀ ਹੈ। ਉਹ ਮੈਂ ਇੱਕ ਵਾਰ ਜ਼ਰੂਰ ਤਸਵੀਰਾਂ ਤੁਹਾਨੂੰ ਦਿਖਾਵਾਂਗਾ, ਪਿੱਛੇ ਜਿਹੜੀਆਂ ਤਸਵੀਰਾਂ ਇਹ ਵੀ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਵਾਂਗੇ ਅਤੇ ਦੂਜੇ ਪਾਸੇ ਜਿਹੜੀਆਂ ਤਸਵੀਰਾਂ ਉਹ ਵੀ ਮੈਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਜਿਹੜੇ ਰੋਡ ਬਣ ਚੁੱਕਿਆ ਹੈ ਉਹ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਦਿਖਾਵਾਂਗੇ। ਅਤੇ ਬਾਬਿਆਂ ਵੱਲੋਂ ਜਿਹੜਾ ਆਪਾਂ ਕਹਿੰਦੇ ਆ ਕਿ ਸੰਤ ਜਿਹੜੀ ਸੰਗਤ ਕੋਈ ਇੱਥੇ ਸ਼ਰਧਾ ਨਾਲ ਆਪਣਾ ਹਿੱਸਾ ਪਾਉਣਾ ਚਾਹੁੰਦੀ ਹੈ, ਉਹ ਵੀ ਸੰਗਤ ਇੱਥੇ ਖੜ੍ਹ ਕੇ ਇੱਥੇ ਆਪਣਾ ਹਿੱਸਾ ਪਾ ਕੇ ਜਾਂਦੀ ਆ। ਉਹਨਾਂ ਨੂੰ ਨਾਲ ਕਿਉਂ ਗਰਮੀ ਦਾ ਮੌਸਮ ਵੀ ਹੈਗਾ, ਪਾਣੀ ਦੀਆਂ ਪੇਟੀਆਂ ਨਾਲ ਉਹਨਾਂ ਨੂੰ ਪਾਣੀ ਦੀ ਜਲਦੀ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਨਾਲ ਦੀ ਨਾਲ। ਅਤੇ ਸੰਤ ਬਾਬਾ ਸਤਨਾਮ ਸਿੰਘ ਜੀ ਹੋਣੀ ਸਾਡੇ ਨਾਲ ਨੇ, ਕਿਉਂਕਿ ਬੀਤੇ ਦਿਨੀ ਅਸੀਂ ਤੁਹਾਨੂੰ ਦੱਸਿਆ ਸੀ ਕਿ ਪੂਰੀਆਂ ਗਰਮੀਆਂ ਦੇ ਵਿੱਚ ਬਾਬਾ ਜੀ ਹੋਣੀ ਬਿਨਾਂ ਚੱਪਲ ਤੋਂ ਸੇਵਾ ਕਰਦੇ ਨਜ਼ਰ ਆਏ ਆ। ਔਰ ਗਰਮੀਆਂ ਦੇ ਵਿੱਚ ਜਿੱਥੇ ਤਾਪਮਾਨ ਬੀਤੇ ਦਿਨੀ ਜਿਹੜਾ 40 ਤੋਂ 45 ਡਿਗਰੀ ਦੇ ਵਿੱਚ ਸੀਗਾ, ਬਾਬਾ ਜੀ ਬਿਨਾਂ ਚੱਪਲ ਤੋਂ ਜਿਹੜਾ ਇਸ ਸੜਕ ਦੇ ਉੱਤੇ ਘੁੰਮਦੇ ਨਜ਼ਰ ਆਏ ਸੀ, ਕਿਉਂਕਿ ਸੇਵਾ ਕਾਰਜ ਚੱਲ ਰਿਹਾ। ਬਾਬਾ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਡਾ ਕਾਰਜ ਜਿਹੜਾ ਉਲੀਕਿਆ ਹੋਇਆ, ਇਹ ਕੰਮ ਚੱਲ ਰਿਹਾ, ਜੰਗੀ ਪੱਧਰ ਤੇ ਕੰਮ ਚੱਲ ਰਿਹਾ। ਲਗਭਗ 8 ਕਿਲੋਮੀਟਰ ਦਾ ਜਿਹੜਾ ਇਹ ਹਿੱਸਾ ਤੁਸੀਂ ਬਣਾ ਰਹੇ ਹੋ, ਉਹ 'ਚੋਂ ਲਗਭਗ 4-5 ਕਿਲੋਮੀਟਰ ਦਾ ਹਿੱਸਾ ਬਣ ਚੁੱਕਿਆ, ਰਹਿੰਦਾ ਜਿਹੜਾ ਚੱਲ ਰਿਹਾ ਹੈ। ਕਿਸ ਤਰ੍ਹਾਂ ਦਾ ਕਾਰਜ ਜਿਹੜਾ ਚੱਲ ਰਿਹਾ ਹੁਣ, ਕਿਸ ਤਰ੍ਹਾਂ ਨਾਲ ਕੰਮ ਜਿਹੜੇ ਚੱਲ ਰਿਹਾ, ਕਿੰਨੀਆਂ ਪੁਲੀਆਂ ਬਣਾਈਆਂ ਜਾ ਰਹੀਆਂ, ਇਸ ਤੋਂ ਇਲਾਵਾ ਹੋਰ ਕੀ ਕੀ ਕੀਤਾ ਜਾ ਰਿਹਾ?
ਇਹ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਇਹ ਭਲੀ ਭਾਂਤ ਪਤਾ ਹੈ ਕਿ ਗੜ੍ਹ ਸ਼ੰਕਰ ਅਨੰਦਪੁਰ ਸਾਹਿਬ ਜਿਹੜਾ ਰੋਡ ਸੀਗਾ, ਇਹਦੇ ਬਹੁਤ ਹਾਲਤ ਖਸਤਾ ਸੀ। ਸਰਕਾਰਾਂ ਨੇ ਕਈ ਵਾਰ ਨੀਂਹ ਪੱਥਰ ਰੱਖੇ, ਪਰ ਇਹ ਸੜਕ ਜਿਉਂ ਦੀ ਤਿਉਂ ਰਹੀ। ਜਦੋਂ ਖਾਲਸਾ ਸਾਜਨਾ ਦਿਵਸ ਮਨਾਇਆ ਗਿਆ, ਉਸ ਟਾਈਮ 11 ਫੁੱਟ ਤੋਂ ਇਹ 18 ਫੁੱਟ ਸੜਕ ਬਣਾਈ ਗਈ। ਪੰਜਾਬ ਦੇ ਵਿੱਚ ਬਹੁਤ ਵੱਡੇ ਵਿਕਾਸ ਹੋਏ, ਬੜੇ ਬੜੇ ਰੋਡ ਬਣੇ, 4 ਲੇਨ 6 ਲੇਨਾਂ ਬਣੀਆਂ, ਪਰ ਇਹ ਦੋ ਤਖਤਾਂ ਨੂੰ ਜੋੜਨ ਵਾਲੀ ਸੜਕ ਬੰਗਿਆਂ ਤੋਂ ਸ੍ਰੀ ਅਨੰਦਪੁਰ ਸਾਹਿਬ, ਇਹਦੇ ਵੱਲ ਕਿਸੇ ਵੀ ਸਰਕਾਰ ਨੇ ਧਿਆਨ ਨਹੀਂ ਦਿੱਤਾ। ਸਮਾਂ ਆਪਣੀ ਚਾਲ ਬੀਤਦਾ ਗਿਆ, ਇਹਦੇ ਉੱਤੇ ਨੀਂਹ ਪੱਥਰ ਵੀ ਰੱਖੇ ਗਏ, ਪਰ ਕਾਰ ਸੇਵਾ ਸੰਪਰਦਾਇ ਸ੍ਰੀ ਮਾਨ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਭਲਵਾਨ, ਜਿਨ੍ਹਾਂ ਤੋਂ ਗੁਰੂ ਨੇ ਰਹਿਮਤ ਕਰਕੇ ਬਹੁਤ ਵੱਡੀਆਂ ਸੇਵਾਵਾਂ ਲਈਆਂ। ਅਤੇ ਅਨੰਦਪੁਰ ਏਰੀਏ ਦੇ ਵਿੱਚ ਸਤਲੁਜ ਦੇ ਉੱਪਰ ਲਗਭਗ 8 ਪੁਲ ਬਣਾ ਕੇ ਸੰਗਤ ਨੂੰ ਸਮਰਪਿਤ ਕੀਤੇ। ਸੰਗਤਾਂ ਦੀ ਮੰਗ ਸੀ ਕਿ ਬਾਬਾ ਜੀ, ਜੇ ਆਪ ਜੀ ਛੋਟੇ ਛੋਟੇ ਪਿੰਡਾਂ ਨੂੰ ਤੁਸੀਂ ਪੁਲ ਬਣਾ ਕੇ ਦੇ ਸਕਦੇ ਜੇ, ਤੇ ਇਹ ਲੱਖਾਂ ਦੀ ਤਾਦਾਦ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲੀਆਂ ਸੰਗਤਾਂ, ਇਕੱਲਾ ਸ੍ਰੀ ਅਨੰਦਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਨਹੀਂ, ਇਹਦੇ ਵਿੱਚ ਮਾਤਾ ਨੈਣਾ ਦੇਵੀ ਦਾ ਮੰਦਿਰ ਆ, ਬਾਬਾ ਬਾਲਕ ਨਾਥ ਜੀ ਆ, ਕੀਰਤਪੁਰ ਸਾਹਿਬ ਸਾਡਾ ਉਹ ਸਥਾਨ ਆ ਜਿੱਥੇ ਦੋ ਪਾਤਸ਼ਾਹੀਆਂ ਦਾ ਪ੍ਰਕਾਸ਼ ਵੀ ਹੋਇਆ। ਫਿਰ ਉੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਪਤਾਲਪੁਰੀ ਪ੍ਰਗਟ ਕੀਤੀ। ਇੱਥੇ ਜਦੋਂ ਪ੍ਰਾਣੀ ਸਰੀਰ ਛੱਡ ਜਾਂਦਾ, ਉਹਦੇ ਅਸਥ ਲੈ ਕੇ ਲੋਕ ਦੇਸ਼ ਵਿਦੇਸ਼ ਦੀਆਂ ਸੰਗਤਾਂ ਜੋ ਸਿੱਖ ਮਰਜ਼ਾਦਾ ਦੇ ਨਾਲ ਉਹ ਲੈ ਕੇ ਇੱਥੇ ਆਉਂਦੀਆਂ ਨੇ, ਉਹ ਵੀ ਇਸੇ ਰਸਤੇ ਜਾਂਦੀਆਂ ਸੀ। ਇੱਥੇ ਜਦੋਂ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ, ਸਮਾਂ ਮਿਲਿਆ ਵੇਖਣ ਨੂੰ ਅਤੇ ਸੁਣਨ ਨੂੰ ਇਹ ਵੀ ਮਿਲਿਆ ਵੀ ਜਿਹੜੇ ਲੋਕ ਪ੍ਰਾਣੀ ਆਪਣੇ ਵੱਡਿਆਂ ਦੀਆਂ, ਆਪਣੇ ਪਰਿਵਾਰ ਦੀਆਂ ਅਸਥੀਆਂ ਪਾਉਣ ਆਏ, ਉਹਨਾਂ ਨੂੰ ਵੀ ਇਸ ਸੜਕ ਦਾ ਹਾਦਸੇ ਦਾ ਸ਼ਿਕਾਰ ਹੋਣਾ ਪਿਆ। ਸੰਗਤਾਂ ਦੀ ਪੁਰਜ਼ੋਰ ਮੰਗ ਨੂੰ ਮੁੱਖ ਰੱਖਦਿਆਂ ਕਾਰ ਸੇਵਾ ਸੰਪਰਦਾਇ ਇਸ ਟਾਈਮ ਸਾਡੇ ਜਥੇ ਦੇ ਮੁਖੀ ਬਾਬਾ ਸੁੱਚਾ ਸਿੰਘ ਜੀ, ਜਿਨ੍ਹਾਂ ਦੀ ਸੁਚੱਜੀ ਅਗਵਾਈ ਦੇ ਵਿੱਚ ਸਾਡੇ ਇਲਾਕੇ ਦੇ ਬਹੁਤ ਹੀ ਸਤਿਕਾਰਯੋਗ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਤੋਂ, ਨਿਸ਼ਕਾਮ ਸਿੰਘ ਜਥਾ ਯੂਕੇ, ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਜਿਹੜੇ ਉਹਨਾਂ ਦੇ ਜਥੇਦਾਰ ਇੱਥੇ, ਭਾਈ ਇੰਦਰਜੀਤ ਸਿੰਘ ਜੀ ਬਿੱਟੂ, ਇਹਨਾਂ ਸਾਰਿਆਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਜੇ ਆਪਾਂ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲਾ ਜਿਹੜਾ ਰਸਤਾ ਹੈ, ਉਹਦੇ ਬਰਮਾਂ ਦੇ ਉੱਤੇ ਮਿੱਟੀ ਪਾਈ ਜਾਵੇ ਤੇ ਸੰਗਤਾਂ ਨੂੰ ਕੁਝ ਸਹੂਲਤ ਪ੍ਰਾਪਤ ਹੋ ਸਕਦੀ ਆ। ਉਹਨਾਂ ਨੇ ਸਾਨੂੰ ਬਹੁਤ ਹੀ ਸਤਿਕਾਰ ਦੇ ਨਾਲ ਇਸ ਕਾਰਜ ਕਰਨ ਵਾਸਤੇ ਆਗਿਆ ਦਿੱਤੀ। ਅਸੀਂ ਇਸ ਕਾਰਜ ਨੂੰ ਗੁਰੂ ਮਹਾਰਾਜ ਦੇ ਅਗਾੜੀ ਸ੍ਰੀ ਅਨੰਦਪੁਰ ਸਾਹਿਬ ਅਰਦਾਸ ਬੰਦਨਾ ਬੇਨਤੀ ਕਰਕੇ ਇਹ ਸੜਕ ਨੂੰ ਇਸ ਕਾਰਜ ਵਾਸਤੇ ਸ਼ੁਰੂ ਕਰ ਦਿੱਤਾ। ਇਹ ਕਾਰਜ 16 ਫਰਵਰੀ 2024 ਨੂੰ ਇਹ ਸ਼ੁਰੂ ਕੀਤਾ ਗਿਆ, ਜੋ ਕਿ ਨਿਰੰਤਰ ਜਾਰੀ ਹੈ।
ਇਸ ਟਾਈਮ ਲਗਭਗ 4.5 ਤੋਂ 5 ਕਿਲੋਮੀਟਰ ਏਰੀਆ ਦੇ ਵਿੱਚ ਲੁੱਕ ਪੈ ਚੁੱਕੀ ਆ। ਜਿਹੜਾ ਰਹਿੰਦਾ ਕਾਰਜ ਆ, ਉਹਨੂੰ ਅਸੀਂ ਇੱਕ ਪ੍ਰਪੋਜ਼ਲ ਬਣਾਈ ਆ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਕਿ ਸ਼ਤਾਬਦੀ ਮਨਾਈ ਜਾ ਰਹੀ ਹੈ, 350 ਸਾਲਾ ਸ਼ਹੀਦੀ ਦਿਹਾੜੀ, ਉਸ ਤੋਂ ਪਹਿਲਾਂ ਪਹਿਲਾਂ ਇਹ ਸੜਕ ਰਹਿੰਦੀ ਜਿਹੜੀ ਇਹਨੂੰ ਸੰਪੂਰਨ ਕੀਤਾ ਜਾਵੇ, ਕਿਉਂਕਿ ਕਾਰਜ ਬਹੁਤ ਵੱਡੇ ਆ। ਲੁੱਕ ਪਾਉਣਾ, ਮਿੱਟੀ ਪਾ ਕੇ ਸੜਕ ਬਣਾ ਦੇਣੀ, ਇਹ ਕੋਈ ਏਡੀ ਵੱਡੀ ਗੱਲ ਨਹੀਂ, ਪਰ ਇਹ ਸੜਕ ਬਣੀ ਨੂੰ ਸਾਂਭਣਾ ਜਿਹੜਾ ਉਹ ਬਹੁਤ ਜ਼ਰੂਰੀ ਆ, ਕਿਉਂਕਿ ਸੰਗਤ ਦਾ ਇੱਕ ਇੱਕ ਰੁਪਈਆ ਇੱਥੇ ਲੱਗਾ ਹੋਇਆ ਜਿਹਦੇ ਨਾਲ ਇਹ ਸੜਕ ਬਣ ਰਹੀ ਆ। ਕਿਉਂਕਿ ਜੇ ਅਸੀਂ ਇਹ ਸੜਕ ਦੇ ਚਾਰ ਚੁਫੇਰੇ ਕੋਈ ਪਹਾੜੀ ਏਰੀਆ ਹੋਣ ਕਰਕੇ ਬਰਸਾਤ ਦੇ ਨਾਲ ਜਦੋਂ ਮਿੱਟੀ ਰੁੜ ਜਾਂਦੀ ਆ, ਸੜਕ ਨੂੰ ਨੁਕਸਾਨ ਪਹੁੰਚੇਗਾ। ਕਿਉਂਕਿ ਪਹਿਲਾਂ ਵੀ ਇਹੀ ਹਾਲਾਤ ਬਣੇ ਰਹੇ ਕਿ ਅਸੀਂ ਜਦੋਂ ਦੇਖਿਆ ਬਹੁਤ ਵੱਡੇ ਘੌਰ ਪੈ ਜਾਂਦੇ ਸੀਗੇ, ਬਰਸਾਤ ਆਉਂਦੀ ਸੀ, ਸੜਕ ਰੁੜ ਜਾਂਦੀ ਸੀ, ਕੋਈ ਖਿਆਲ ਨਹੀਂ ਸੀ ਕੀਤਾ ਜਾਂਦਾ। ਪਰ ਅਸੀਂ ਇਹਦੇ ਨਾਲ ਸੜਕ ਬਣਾਉਣ ਦੇ ਨਾਲ ਨਾਲ ਅਸੀਂ ਇਹ ਇੱਕ ਪਲੈਨਿੰਗ ਬਣਾਈ ਇੰਜੀਨੀਅਰਾਂ ਦੇ ਸੰਯੋਗ ਦੇ ਨਾਲ ਕਿ ਇਹ ਸੜਕ ਨੂੰ ਜਿੱਥੇ ਵੀ ਕਿਤੇ ਪਾਣੀ ਦੀ ਮਾਰ ਪੈਂਦੀ ਆ, ਉੱਥੇ ਜੇ ਤੇ ਪੱਥਰਾਂ ਦਾ ਡੰਗਾ ਲੱਗ ਸਕਦਾ, ਪੱਥਰਾਂ ਦਾ ਡੰਗਾ ਲਾਇਆ ਜਾਏਗਾ। ਜਿੱਥੇ RCC ਦੀਵਾਰਾਂ ਬਣਾਈਆਂ ਬਣਾਉਣ ਦੀ ਲੋੜ ਪਵੇਗੀ, ਉੱਥੇ RCC ਦੀਵਾਰਾਂ ਵੀ ਬਣਾਵਾਂਗੇ, ਕਿਉਂਕਿ ਸੜਕ ਦੇ ਉੱਤੇ ਬਹੁਤ ਜ਼ਿਆਦਾ ਟ੍ਰੈਫਿਕ ਲੰਘਦੀ ਹੈ। ਫਿਰ ਸਾਨੂੰ ਇੱਥੇ ਜੋ ਦੇਖ ਕੇ ਸੁਭਾਗ ਪ੍ਰਾਪਤ ਹੋਇਆ ਵੇਖਣ ਦਾ, ਇਹ ਹੁਸ਼ਿਆਰਪੁਰ ਤੋਂ ਲੈ ਕੇ ਇਹ ਛੱਤਬੀੜ ਤਾਈਂ ਲੇਕ ਹੈ ਬਹੁਤ ਵੱਡੀ ਜੰਗਲ ਆ, ਇਹਦੇ ਵਿੱਚ ਪਾਣੀ ਦਾ ਕੋਈ ਅਰੇਂਜਮੈਂਟ ਨਹੀਂ ਇਸ ਇਲਾਕੇ ਦੇ ਵਿੱਚ। ਬਰਸਾਤੀ ਜਦੋਂ ਬਰਸਾਤ ਆਈ, ਪਾਣੀ ਵਹਿ ਗਿਆ, ਆਪਣੇ ਨੀਵੇਂ ਥਾਵਾਂ ਨੂੰ ਚਲੇ ਗਿਆ। ਪਰ ਅਸੀਂ ਉੱਥੇ ਹੁਣ ਇਹ ਇੱਕ ਪਲੈਨਿੰਗ ਬਣਾਈ ਆ ਕਿ ਅਸੀਂ ਵੱਡੇ ਟੋਭੇ ਬਣਾਉਣ ਜਾ ਰਹੇ ਹਾਂ, ਜਿਹੜਾ ਪਾਣੀ ਆ ਬਰਸਾਤੀ ਹੋਵੇਗਾ ਉਹਨੂੰ ਸਟੋਰ ਕੀਤਾ ਜਾਵੇਗਾ। ਜਿਵੇਂ ਕਿ ਜਿੱਥੋਂ ਖੱਡਾਂ ਆ ਰਹੀਆਂ ਨੇ ਉੱਥੇ ਡੈਮ ਬਣਾਏ ਜਾਣਗੇ ਛੋਟੇ ਛੋਟੇ, ਉਹ ਜਿਹੜਾ ਪਾਣੀ ਆ ਉੱਥੇ ਰੋਕਿਆ ਜਾਵੇ। ਇੱਕ ਤਾਂ ਉਹ ਜਿਹੜਾ ਪਾਣੀ ਵੇਸਟ ਹੋ ਜਾਂਦਾ ਬਰਸਾਤ ਦਾ, ਉਹਨੂੰ ਰੀਸੀਲ ਕੀਤਾ ਜਾਵੇਗਾ, ਉਹ ਧਰਤੀ ਦੇ ਵਿੱਚ ਸਮਾਏਗਾ। ਸਾਡੀ ਧਰਤੀ ਦਾ ਜਿਹੜਾ ਜਲ ਸਥਲ ਆ ਉਹ ਥੱਲੇ ਨੂੰ ਜਾ ਰਿਹਾ, ਉਹਦੇ ਨਾਲ ਉਹ ਜਿਹੜਾ ਸਾਨੂੰ ਬਹੁਤ ਵੱਡਾ ਇੱਕ ਲਾਭ ਮਿਲੇਗਾ। ਇਹਦੇ ਨਾਲ ਅਸੀਂ ਦਰੱਖਤ ਲਾਉਣ ਜਾ ਰਹੇ ਹਾਂ ਜਿਹੜੇ ਸੜਕ ਦੇ ਦੋਹਾਂ ਪਾਸੇ, ਉਹ ਸਾਡੇ ਵਿਰਾਸਤੀ ਦਰੱਖਤ ਹੋਣਗੇ, ਜਿਵੇਂ ਕਿ ਬੋਹੜ, ਪਿੱਪਲ, ਜੰਡ, ਕਰੀਰ, ਕਿੱਕਰ, ਟਾਹਲੀ, ਔਲੇ, ਬਹੇੜੇ। ਗੁਰਬਾਣੀ ਦੇ ਵਿੱਚ ਲਗਭਗ 60 ਤੋਂ ਬੂਟਿਆਂ ਦਾ ਜ਼ਿਕਰ ਕੀਤਾ ਗਿਆ ਮਹਾਰਾਜ ਨੇ। ਉਹ ਜਿਹੜੇ ਬੂਟੇ ਹੋਣਗੇ ਉਹ ਸਾਰੇ ਸੜਕ ਦੇ ਉੱਤੇ ਜਿਹੜੇ ਆ ਉਹ ਲਾਏ ਜਾਣਗੇ। ਉਹਨਾਂ ਬੂਟਿਆਂ ਦੇ ਨਾਲ ਜਿਹੜਾ ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ, ਅੰਗਰੇਜ਼ੀ ਦੇ ਵਿੱਚ ਉਹਦਾ ਅਨੁਵਾਦ ਕੀਤਾ ਜਾਏਗਾ ਕਿ ਗੁਰੂ ਮਹਾਰਾਜ ਦੇ ਸ਼ਬਦ ਨੇ ਇਹ ਕਾਹਦੇ ਵਾਸਤੇ ਸਾਨੂੰ, ਜਿਵੇਂ ਸਿੰਬਲ ਰੁੱਖ ਸਰੈ ਰਾਤ ਕੀ ਦੇ ਮੁੱਚ, ਇਹ ਬਹੁਤ ਉੱਚਾ ਚੱਲ ਜਾਂਦਾ, ਇਹਦੇ ਫੁੱਲ ਅਤੇ ਪੱਤੇ ਜਿਹੜੇ ਆ ਕਿਸੇ ਕੰਮ ਨਹੀਂ ਆਉਂਦੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਸ ਬੂਟੇ ਦੇ ਨਾਲ ਗੁਰਬਾਣੀ ਦੇ ਆਧਾਰ 'ਤੇ ਲਾਏ ਜਾਂਦੇ।
ਬਾਬਾ ਜੀ, ਗੱਲ ਕੀਤੀ ਤੁਸੀਂ ਵੀ ਪਾਣੀ, ਬਰਸਾਤੀ ਪਾਣੀ ਨੂੰ ਰੋਕਣ ਵਾਸਤੇ ਛੋਟੇ ਛੋਟੇ ਡੈਮ ਲਾਈ ਜਾਓਗੇ। ਇਹ ਤੋਂ ਇਲਾਵਾ ਤੁਸੀਂ ਟੋਭਿਆਂ ਦੀ ਗੱਲ ਕੀਤੀ ਹੈ, ਇਹ ਲੱਗਦਾ ਨਹੀਂ ਹੈ ਇਹ ਪ੍ਰੋਜੈਕਟ ਜਿਹੜੇ ਸਰਕਾਰਾਂ ਨੂੰ ਲਾਉਣੇ ਚਾਹੀਦੇ ਆ, ਸਰਕਾਰਾਂ ਦੇ ਲਾਉਣ ਦੇ ਹੈਗੇ ਆ, ਕਿਉਂਕਿ ਪਾਣੀ ਜਿਹੜਾ ਉਹ ਧਰਤੀ ਹੇਠਲਾ ਅੱਜ ਪਾਣੀ ਜਿਹੜਾ ਡੂੰਘਾ ਹੁੰਦਾ ਜਾ ਰਿਹਾ। ਸਰਕਾਰਾਂ ਨੂੰ ਚਾਹੀਦਾ ਜਿਹੜੇ ਸਾਡੇ ਖੱਡਾਂ ਨਾਲੇ ਹੈਗੇ ਆ ਛੋਟੇ, ਉਹਨਾਂ 'ਤੇ ਛੋਟੇ ਛੋਟੇ ਇੱਦਾਂ ਦੇ ਪ੍ਰੋਜੈਕਟ ਲਾ ਦੇਣ, ਪਾਣੀ ਨੂੰ ਸੰਭਾਲਿਆ ਜਾ ਸਕਦਾ। ਜਿਵੇਂ ਤੁਸੀਂ ਕਿਹਾ ਪਾਣੀ ਬਰਸਾਤ ਪੈਂਦੀ ਆ, ਵਹਾਅ ਦੇ ਨਾਲ ਚਲਾ ਜਾਂਦਾ। ਹੁਣ ਤੁਸੀਂ ਪ੍ਰੋਜੈਕਟ ਲਾਉਣ ਜਾ ਰਹੇ ਹੋ, ਭਾਵੇਂ ਟੋਭੇ ਬਣਾਉਣ ਜਾ ਰਹੇ ਹੋ ਜਾਂ ਛੋਟੇ ਛੋਟੇ ਡੈਮ ਲਾਉਣ ਜਾ ਰਹੇ ਹੋ, ਇਸੇ ਤਰ੍ਹਾਂ ਸਰਕਾਰਾਂ ਨੂੰ ਵੀ ਚਾਹੀਦਾ ਕਿ ਆਪਾਂ ਇੱਦਾਂ ਦੇ ਛੋਟੇ ਪ੍ਰੋਜੈਕਟ ਲਾਉਣੇ ਚਾਹੀਦੇ ਆ।
ਇਹ ਅਸਲ ਦੇ ਵਿੱਚ ਸਰਕਾਰਾਂ ਦੀ ਕੰਮ ਸਰਕਾਰਾਂ ਦੇ ਇਹਨਾਂ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਆ, ਕਿਉਂਕਿ ਜਿਹੜਾ ਸਾਡਾ ਪਾਣੀ ਦਾ ਬਹੁਤ ਵੱਡਾ ਸੰਕਟ ਪੈਦਾ ਹੋ ਜਾ ਰਿਹਾ, ਇਸ ਪਾਣੀ ਬਰਸਾਤੀ ਪਾਣੀ ਨੂੰ ਸਾਨੂੰ ਸਾਂਭਣਾ ਚਾਹੀਦਾ, ਕਿਉਂਕਿ ਜੇ ਅਸੀਂ ਪਾਣੀ ਨੂੰ ਸਾਂਭਾਂਗੇ ਤਾਂ ਆਉਣ ਵਾਲਾ ਜਿਹੜਾ ਜਿਹੜਾ ਜੀਵਨ ਵਾ ਉਹ ਸੌਖਾ ਹੋ ਜਾਏਗਾ। ਜੇ ਅਸੀਂ ਨਾ ਸਾਂਭਿਆ ਤਾਂ ਪਾਣੀ ਦਾ ਸਤਰ ਜਿਵੇਂ ਥੱਲੇ ਜਾ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਨਾ ਕਿ ਸੰਕਟ ਪੈਦਾ ਹੋਵੇਗਾ। ਸੋ ਇਸ ਕਰਕੇ ਕੁਦਰਤੀ ਸੋਮੇ ਜਿਹੜੇ ਆ, ਇਹ ਸਾਨੂੰ ਉਹਨਾਂ ਨੂੰ ਬਣਾ ਕੇ ਇਹਨਾਂ ਨੂੰ ਸਾਂਭਣਾ ਚਾਹੀਦਾ। ਸਾਡੀ ਅਤੇ ਤੁਹਾਡੇ ਚੈਨਲ ਰਾਹੀਂ, ਤੁਹਾਡੇ ਜਿਹੜੇ ਕੈਮਰੇ ਦੀ ਅੱਖ ਆ ਉਹਦੇ ਰਾਹੀਂ ਸੰਗਤ ਨੂੰ ਵੀ ਬੇਨਤੀ ਕਰਾਂਗੇ ਕਿ ਇਸ ਚੱਲ ਰਹੇ ਕਾਰਜਾਂ ਦੇ ਵਿੱਚ ਯੋਗਦਾਨ ਪਾਇਆ ਜਾਵੇ ਅਤੇ ਸਰਕਾਰ ਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਾਂਗੇ ਕਿ ਇਹੋ ਜਿਹੀਆਂ ਪਲੈਨਿੰਗ ਸਕੀਮਾਂ ਲਿਆਈਆਂ ਜਾਣ ਜਿਹਦੇ ਨਾਲ ਨਰੇਗਾ ਸਕੀਮ ਆ, ਹੋਰ ਵੀ ਕਈ ਸਕੀਮਾਂ ਨੇ, ਉਹਦੇ ਵਿੱਚ ਫੰਡ ਪੈਸੇ ਆਉਂਦੇ ਨੇ, ਉਹਨਾਂ ਪੈਸਿਆਂ ਨੂੰ ਇਹਨਾਂ ਕੰਮਾਂ ਵਾਸਤੇ ਵਰਤਿਆ ਜਾਵੇ, ਕਿਉਂਕਿ ਇਹ ਬਹੁਤ ਜ਼ਰੂਰੀ ਆ, ਸਮੇਂ ਦੀ ਮੰਗ ਆ। ਸੋ ਸਾਡੀ ਤਾਂ ਇਹੀ ਨਿਮਰਤਾ ਸਹਿਤ ਬੇਨਤੀ ਆ।
ਬਾਬਾ ਜੀ, ਜਿਹੜੇ ਪ੍ਰੋਜੈਕਟ ਤੁਹਾਡਾ ਹੁਣ ਚੱਲ ਰਿਹਾ, ਲਗਭਗ 8 ਕਿਲੋਮੀਟਰ ਦੀ ਸੜਕ ਬਣਾਈ ਜਾ ਰਹੀ ਹੈ, ਇਹਦੇ 'ਤੇ ਅੰਦਾਜ਼ਨ ਕਿੰਨਾ ਕੁ ਜਿਹੜਾ ਪੈਸਾ ਜਿਹੜਾ ਖਰਚ ਕੀਤਾ ਜਾ ਰਿਹਾ, ਕੋਈ ਅੰਦਾਜ਼ਾ ਹੈ? ਕਿਉਂਕਿ ਸਰਕਾਰਾਂ ਤਾਂ ਆਪਣੇ ਪ੍ਰੋਜੈਕਟਾਂ ਦੇ ਕਹਿ ਦਿੰਦੀਆਂ ਅਸੀਂ 10 ਕਰੋੜ ਖਰਚਤਾ, 15 ਕਰੋੜ ਖਰਚਤਾ। ਜਿਸ ਤਰੀਕੇ ਨਾਲ ਅਸੀਂ ਪਿੱਛੋਂ ਦੇਖਦੇ ਆ ਰਹੇ ਹਾਂ, ਜਿੱਥੋਂ ਤੁਸੀਂ ਸ਼ੁਰੂ ਕੀਤੀ ਹੈ ਸੜਕ ਬਣਾਉਣੀ, ਬੜਾ ਵੱਡਾ ਜਿਹੜਾ ਰੋਡ ਬਣ ਗਿਆ, ਬਹੁਤ ਜ਼ਿਆਦਾ ਜਿਹੜਾ ਲਗਭਗ ਹਿੱਸਾ ਕੰਪਲੀਟ ਹੋ ਚੁੱਕਿਆ, ਬਾਕੀ ਰਹਿੰਦਾ ਹੈ ਜਿਹੜਾ ਉਹ ਵੀ ਬਣ ਰਿਹਾ। ਕਿੰਨਾ ਕੁ ਖਰਚਾ ਜਿਹੜਾ ਆ ਜਾਊਗਾ ਲਗਭਗ?
ਲਗਭਗ ਜੀ 9 ਤੋਂ 10 ਕਰੋੜ ਰੁਪਈਆ ਪਰ ਕਿਲੋਮੀਟਰ ਖਰਚਾ ਆਏਗਾ, ਜਦੋਂ ਇਹ ਸਾਰੀਆਂ ਸੁਵਿਧਾ ਦੇ ਦੇਵਾਂਗੇ। ਇੱਥੇ ਅਸੀਂ ਇਹ 'ਤੇ ਸਟਰੀਟ ਲਾਈਟ ਵੀ ਲਾਉਣ ਜਾ ਰਹੇ ਹਾਂ। ਇੱਥੇ ਜੰਗਲ ਦੇ ਵਿੱਚ ਜਿਹੜੇ ਜਾਨਵਰ ਲੰਘਦੇ ਉਹਨਾਂ ਦੇ ਵਾਸਤੇ ਚਾਰ ਚੁਫੇਰੇ ਤਾਰ ਲਾ ਰਹੇ ਹਾਂ ਕਿ ਜਦੋਂ ਰਾਤ ਜੰਗਲ ਦੇ ਵਿੱਚੋਂ ਪਸ਼ੂ ਜਿਹੜੇ ਆ ਉਹ ਜੰਗਲ ਕ੍ਰੋਸ ਕਰਦੇ ਆ, ਉਸ ਟਾਈਮ ਹਾਦਸੇ ਵਾਪਰ ਜਾਂਦੇ ਆ। ਅਸੀਂ ਕੁਝ ਪੁਲੀਆਂ ਇਹੋ ਜਿਹੀਆਂ ਬਣਾ ਰਹੇ ਹਾਂ, ਉੱਚੀਆਂ ਵੱਡੀਆਂ ਡੂੰਘੀਆਂ ਪੁਲੀਆਂ ਬਣਾ ਰਹੇ ਹਾਂ ਕਿ ਉਹ ਜਿਹੜੇ ਉਹਨਾਂ ਦਾ ਰਸਤਾ ਜਿਹੜਾ ਵਾ ਉਹ ਆਪਣੇ ਰਸਤੇ ਪੁਲੀਆਂ ਰਾਹੀਂ ਥੱਲਿਓਂ ਦੀ ਉਹ ਕ੍ਰੋਸ ਕਰ ਜਾਣ, ਕਿਉਂਕਿ ਜੇ ਅਸੀਂ ਇਨਸਾਨੀ ਜੀਵ ਦੇ ਰਿਸ਼ਤੇਦਾਰੀਆਂ ਸੰਬੰਧਿਤ ਨੇ, ਇਹਨਾਂ ਦੇ ਵੀ ਆਪਸ ਵਿੱਚ ਰਿਲੇਸ਼ਨ ਨੇ, ਜਾਨਵਰਾਂ ਦੇ, ਪੰਛੀਆਂ ਦੇ, ਪਸ਼ੂਆਂ ਦੇ ਵੀ। ਸੋ ਇਸ ਕਰਕੇ ਉਹਨਾਂ ਦੇ ਆਉਣ ਜਾਣ ਵਾਸਤੇ ਰਸਤੇ ਵਾਸਤੇ ਵੀ ਅਸੀਂ ਇੱਕ ਇਹੋ ਜਿਹੇ ਸਿਸਟਮ ਬਣਾ ਰਹੇ ਹਾਂ। ਇੱਥੇ ਵੱਡੀਆਂ ਪੁਲੀਆਂ ਹੋਣਗੀਆਂ, ਉਹਨਾਂ ਦੇ ਥੱਲੋਂ ਦੀ ਲੰਘ ਕੇ ਕ੍ਰੋਸ ਕਰ ਜਾਣਗੇ। ਇਹ ਕਾਰਜ ਜਿਹੜੇ ਆ ਇਹ ਗੁਰੂ ਦੀ ਰਹਿਮਤ ਨਾਲ ਚੱਲ ਰਹੇ ਆ। ਜਿਵੇਂ ਆਪ ਜੀ ਨੇ ਜ਼ਿਕਰ ਕੀਤਾ ਹੈ ਕਿ ਸਰਕਾਰਾਂ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਆ, ਅਸੀਂ ਬੇਨਤੀ ਜ਼ਰੂਰ ਕਰਾਂਗੇ ਕਿ 350 ਸਾਲਾ ਸ਼ਹੀਦੀ ਦਿਹਾੜਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਦੇ ਨਾਲ ਉਹਨਾਂ ਦੇ ਤਿੰਨ ਸਾਥੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਸ਼ਹਾਦਤ ਨੂੰ ਨਮਸਕਾਰ ਕਰਨ ਵਾਸਤੇ ਸੰਗਤਾਂ ਜਿਹੜੀਆਂ ਲੱਖਾਂ ਦੀ ਤਾਦਾਦ ਵਿੱਚ ਸ੍ਰੀ ਅਨੰਦਪੁਰ ਸਾਹਿਬ ਆਉਣਗੀਆਂ। ਅਸੀਂ ਬੇਨਤੀ ਕਰਦੇ ਹਾਂ ਕਿ ਉਸ ਤੋਂ ਪਹਿਲਾਂ ਪਹਿਲਾਂ ਇਹ ਜਿਹੜੇ ਕਾਰਜ ਆਰੰਭ ਕੀਤੇ ਆ, ਉਹ ਸੰਪੂਰਨ ਕੀਤੇ ਜਾਣ। ਸਰਕਾਰ ਨੂੰ ਵੀ ਇੱਕ ਉਪਰਾਲਾ ਕਰਨਾ ਚਾਹੀਦਾ ਕਿ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸਫਾਈ ਦਾ ਬਹੁਤ ਮੰਦਾ ਹਾਲ ਆ। ਸਾਨੂੰ ਪਤਾ ਲੱਗਾ ਕਿ ਸਰਕਾਰ ਵੱਲੋਂ ਵੀ ਕੁਝ ਪ੍ਰੋਜੈਕਟ ਸ਼ੁਰੂ ਕੀਤੇ ਜਾ ਰਹੇ ਆ। ਬਹੁਤ ਚੰਗੀ ਗੱਲ ਆ ਕਿ ਉਹ ਸ੍ਰੀ ਅਨੰਦਪੁਰ ਸਾਹਿਬ ਨੂੰ ਸੁੰਦਰ, ਸੋਹਣਾ ਅਤੇ ਵਧੀਆ ਬਣਾਉਣਾ ਚਾਹੀਦਾ, ਕਿਉਂਕਿ ਖਾਲਸਾ ਦੀ ਜਨਮ ਭੂਮੀ ਆ। ਸੋ ਸਾਡੀ ਤੇ ਨਿਮਰਤਾ ਸਹਿਤ ਇਹੀ ਬੇਨਤੀ ਆ। ਨਾਲ ਕੀਰਤਪੁਰ ਸਾਹਿਬ ਜਿਹੜਾ ਹੈ, ਕਿਉਂਕਿ ਬਹੁਤ ਵੱਡਾ ਇਤਿਹਾਸਕ ਸਥਾਨ ਹੈ ਕੀਰਤਪੁਰ ਸਾਹਿਬ ਦੇ ਵਿੱਚ, ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ, ਬਾਬਾ ਬੁੱਢਣ ਸ਼ਾਹ ਜੀ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਪਹਿਲੀ ਵਾਰ ਮਿਲੇ ਉਹਨਾਂ ਨੂੰ, ਉਹ ਸਥਾਨ ਹੈ ਜਿੱਥੇ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਪ੍ਰਾਣੀ ਸਰੀਰ ਛੱਡ ਜਾਂਦਾ, ਉਹਦੀਆਂ ਅਸਥੀਆਂ ਜਲ ਪ੍ਰਵਾਹ ਕੀਤੀਆਂ ਜਾਂਦੀਆਂ ਨੇ। ਉਹਦੀ ਸਥਾਪਨਾ ਦਿਵਸ ਵੀ ਜਿਹੜਾ ਉਹ 26 ਦੇ ਵਿੱਚ ਆ ਰਿਹਾ। ਸੰਗਤਾਂ ਨੂੰ ਤਿਆਰੀਆਂ ਹੁਣੇ ਆਰੰਭ ਦੇਣੀਆਂ ਚਾਹੀਦੀਆਂ। ਉੱਥੇ ਦੇ ਜਿਹੜੇ ਕਾਰਜ ਹੋਣ ਵਾਲੇ ਆ, ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ, ਕਿਉਂਕਿ ਉਹ ਬਹੁਤ ਜ਼ਰੂਰੀ ਆ। ਕੀਰਤਪੁਰ ਸਾਹਿਬ ਦੀ ਧਰਤੀ ਜਿਹੜੀ ਆ ਬੜੀ ਪੂਜਣਯੋਗ ਆ, ਕਿਉਂਕਿ ਉੱਥੇ ਗੁਰੂ ਨਾਨਕ ਪਾਤਸ਼ਾਹ ਨੇ ਚਰਨ ਪਾਏ, ਗੁਰੂ ਹਰਗੋਬਿੰਦ ਪਾਤਸ਼ਾਹ ਨੇ, ਗੁਰੂ ਹਰਕ੍ਰਿਸ਼ਨ ਹਰਰਾਏ ਪਾਤਸ਼ਾਹ ਦਾ ਉੱਥੇ ਪ੍ਰਕਾਸ਼ ਹੋਇਆ ਹੈ। ਸੋ ਇਸ ਕਰਕੇ ਸਾਡੀ ਆਪ ਦੇ ਚੈਨਲਾਂ ਰਾਹੀਂ ਸੰਗਤ ਨੂੰ ਵੀ ਅਤੇ ਸਰਕਾਰ ਨੂੰ ਵੀ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਆ ਕਿ ਇਹ ਜਿਹੜੇ ਨਵੇਂ ਸ਼ਤਾਬਦੀਆਂ ਦੋ ਮਹਾਰਾਜ ਦੀ ਬਖਸ਼ਿਸ਼ ਨਾਲ ਆਈਆਂ ਆ ਰਹੀਆਂ ਨੇ, ਉਹਨਾਂ ਨੂੰ ਬੜੇ ਪਿਆਰ ਸ਼ਰਧਾ ਨਾਲ ਮਨਾਉਣਾ ਚਾਹੀਦਾ, ਕਿਉਂਕਿ ਸਾਨੂੰ ਮਹਾਰਾਜ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੈ। ਸਾਂਝੀਵਾਲਤਾ ਦਾ ਉਹ ਕਤਰ ਮਿਲੋ ਮੇਰੇ ਭਾਈ ਦੁਬਿਧਾ ਦੂਰ ਕਰੋ ਲਿਵ ਲਾਏ। ਸੋ ਮਹਾਰਾਜ ਦਾ ਫਰਮਾਨ ਹੈ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਹੋਣ ਭਲੇ ਕੋ ਮੰਦੇ। ਸਾਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਇਹ ਜਿਹੜੀ ਗੁਰੂ ਪਾਤਸ਼ਾਹ ਦੀਆਂ ਦਿੱਤੀਆਂ ਹੋਈਆਂ ਸਾਨੂੰ ਸਿੱਖਿਆਵਾਂ ਨੇ, ਉਹਨਾਂ 'ਤੇ ਪਹਿਰਾ ਦੇਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਉਹਨਾਂ 'ਤੇ ਪਹਿਰਾ ਦੇਵਾਂਗੇ, ਫਿਰ ਸਾਨੂੰ ਨਾ ਕੀ ਆ ਜਿਹੜੀ ਇਨਸਾਨੀਅਤ ਦੀ ਮਾਰ ਪੈ ਰਹੀ ਆ, ਜਿਵੇਂ ਕਿ ਈਰਖਾ, ਦਵੈਸ਼, ਦੁਬਿਧਾ, ਇਹ ਸਾਰੀਆਂ ਦੂਰ ਹੋਣਗੀਆਂ। ਸੋ ਸਾਨੂੰ ਸਾਰਿਆਂ ਨੂੰ ਜੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਵੇਂ ਜ਼ਿਕਰ ਕੀਤਾ ਜਾ ਰਿਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਜੇ ਦਿੱਲੀ ਦੇ ਵਿੱਚ ਜਾ ਕੇ ਆਪਣੇ ਸਰੀਰ ਦਾ ਬਲੀਦਾਨ ਨਾ ਦਿੰਦੇ, ਅੱਜ ਹਿੰਦੁਸਤਾਨ ਦਾ ਨਕਸ਼ਾ ਕੁਝ ਹੋਰ ਹੋਣਾ ਸੀਗਾ। ਸੋ ਅੱਜ ਅਸੀਂ ਸਾਰੇ ਰਲ ਮਿਲ ਕੇ ਇੱਥੇ ਹਰ ਇੱਕ ਕੌਮ ਨੂੰ ਬਰਾਬਰਤਾ ਦਾ ਹੱਕ ਮਿਲਣਾ ਚਾਹੀਦਾ। ਇੱਥੇ ਕਿਸੇ ਨਾਲ ਨਫ਼ਰਤ ਨਹੀਂ ਹੋਣੀ ਚਾਹੀਦੀ। ਇੱਥੇ ਜਿੰਨੇ ਵੀ ਕੌਮਾਂ ਨੇ, ਬੜੇ ਪਿਆਰ ਅਤੇ ਸਦਭਾਵਨਾ ਨਾਲ ਪੰਜਾਬ 'ਚ ਰਹਿ ਰਹੀਆਂ ਨੇ। ਸੋ ਸਾਡੀ ਤਾਂ ਇਹੀ ਬੇਨਤੀ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਜਿਹੜਾ ਆਉਣ ਵਾਲਾ ਸਾਡਾ ਸਮਾਂ, ਉਹ ਵੀ ਇਸੇ ਤਰ੍ਹਾਂ ਹੀ ਪਿਆਰ, ਸ਼ਰਧਾ ਅਤੇ ਭਾਵਨਾ ਨਾਲ ਬਤੀਤ ਹੋਵੇ। ਸੋ ਗੁਰੂ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਇਸ ਤੋਂ ਇਲਾਵਾ ਸਾਡੇ ਨਾਲ ਪੰਜਾਬ ਮੋਰਚਾ ਦੇ ਕਨਵੀਨਰ ਗੌਰਵ ਰਾਣਾ ਹਾਜ਼ਰ ਨੇ। ਗੌਰਵ ਜੀ, ਬਾਬਾ ਜੀ ਉਹਨਾਂ ਵੱਲੋਂ ਬੜਾ ਜਿਹੜਾ ਇੱਕ ਉੱਦਮ ਕੀਤਾ ਗਿਆ ਹੈ, ਸੜਕ ਨੂੰ ਬਣਾਉਣ ਦਾ ਕੰਮ ਚੱਲ ਰਿਹਾ ਹੈ। ਜਿਹੜੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਪ੍ਰਸ਼ਾਸਨ ਵੱਲੋਂ ਇਸ ਕੰਮ ਨੂੰ ਰੁਕਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਮਾਮਲਾ ਦਰਜ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਤਰ੍ਹਾਂ ਤਰ੍ਹਾਂ ਦੇ ਨੋਟਿਸ ਜਾਰੀ ਕੀਤੇ ਜਾ ਰਹੇ ਨੇ। ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਬਾਬਿਆਂ ਵੱਲੋਂ ਜਿਹੜਾ ਕੰਮ ਜਿਹੜਾ ਲੋਕਾਂ ਦੀ ਸਹੂਲਤ ਲਈ ਕੀਤਾ ਜਾ ਰਿਹਾ, ਦੂਜੇ ਪਾਸੇ ਪ੍ਰਸ਼ਾਸਨ ਜਿਹੜਾ ਉਹ ਕੋਝੀਆਂ ਚਾਲਾਂ ਖੇਡਦਾ ਜਾ ਰਿਹਾ?
ਦੇਖੋ, ਕਾਰ ਸੇਵਾ ਦਾ ਕਾਰਜ ਚੱਲ ਰਿਹਾ ਕਿਲ੍ਹਾ ਆਨੰਦਗੜ੍ਹ ਸਾਹਿਬ, ਜਿਹਨੂੰ ਮੈਂ ਹਮੇਸ਼ਾ ਹੀ ਸਰਲ ਭਾਸ਼ਾ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰੋਂ ਇਹ ਬਹੁਤ ਵੱਡੀ ਸੇਵਾ ਚੱਲ ਰਹੀ ਹੈ। 70 ਸਾਲਾਂ ਦੇ ਵਿੱਚ ਕਦੀ ਇਹ ਰੋਡ ਨਹੀਂ ਬਣੀ ਸੀਗੀ, ਚੌੜੀ ਨਹੀਂ ਹੋਈ ਸੀਗੀ, ਔਰ ਇਹਨੂੰ ਦਰੁਸਤ ਕਰਕੇ ਲੱਖਾਂ ਸੰਗਤਾਂ ਇਕੱਲੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਨਾਲ ਨਾਲ ਜੇ ਹਿੰਦੂਆਂ ਦੇ ਧਾਰਮਿਕ ਸਥਾਨਾਂ ਮਾਤਾ ਨੈਣਾ ਦੇਵੀ ਦੀ ਗੱਲ ਕਰ ਲਈਏ, ਸਿੱਧ ਬਾਬਾ ਬਾਲਕ ਨਾਥ ਜੀ ਦੀ ਗੱਲ ਕਰ ਲਈਏ, ਹਿਮਾਚਲ, ਮਨੀਕਰਨ, ਪਤਾ ਨਹੀਂ ਕਿੱਥੇ ਕਿੱਥੇ ਤੱਕ ਦੇ ਧਾਮਾਂ ਲਈ ਇਹ ਜਿਹੜਾ ਰੋਡ ਜਾਂਦਾ ਹੈ। ਸੋ ਸਮੇਂ ਸਮੇਂ ਦੇ ਵਿੱਚ ਅਜਿਹੀਆਂ ਕਈ ਚੀਜ਼ਾਂ ਜਿਹੜੀਆਂ ਉਹ ਵੀ ਦੇਖਣ ਦੇ ਵਿੱਚ ਵਰਤਾਰੇ ਜਾਂਦੀਆਂ ਹੈ, ਪਰ ਜਿਹੜਾ ਸੰਗਤ ਦਾ ਪੂਰਨ ਸਹਿਯੋਗ ਉਹ ਬਾਬਾ ਜੀ ਦੇ ਨਾਲ ਹੈ। ਹੋ ਸਕਦਾ ਪਹਿਲਾਂ ਵੀ ਇੱਕ ਦੋ ਅਫਸਰਾਂ ਨੇ ਕੋਸ਼ਿਸ਼ ਕੀਤੀ ਸੀਗੀ ਵੀ ਉਹ ਲਾਈਨ ਤੋਂ ਬਾਹਰ ਜਾ ਕੇ ਕੰਮ ਰੋਕਣ ਦੀ ਜਾਂ ਹੋਰ ਚੀਜ਼ਾਂ ਦੀ, ਇੱਦਾਂ ਦੀਆਂ ਦਿੱਕਤਾਂ ਆਉਂਦੀਆਂ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ। ਕਾਰਜ ਜਿਹੜਾ ਬੜੀ ਜਿੱਦਾਂ ਕਹਿੰਦੇ ਆ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਚੱਲ ਰਿਹਾ ਹੈ ਅਤੇ ਪੂਰਾ ਇਲਾਕਾ ਕੀ ਪੂਰਾ ਪੰਜਾਬ, ਪੂਰਾ ਦੇਸ਼, ਪੂਰਾ ਵਿਸ਼ਵ ਜਿਹੜਾ ਸੰਤਾਂ ਦੀ ਇਸ ਸੇਵਾ ਦੇ ਨਾਲ ਹੈ। ਇੱਦਾਂ ਦੀ ਖੜੋਤ ਵਾਲੀ ਇੱਥੇ ਕੋਈ ਗੱਲ ਨਹੀਂ ਨਜ਼ਰ ਆਈ। ਹਾਂ, ਕੁਛ ਚੀਜ਼ਾਂ ਜਿੱਦਾਂ ਕਿਤੇ ਘੁਮਾ ਫਿਰਾ ਕੇ ਪੇਸ਼ ਕਰਨ ਦੀ ਜਾਂ ਕੁਛ ਥੋਪਣ ਦੀ ਗੱਲ ਹੁੰਦੀ ਹੈ, ਜੇਕਰ ਇੱਦਾਂ ਦੀ ਕੋਈ ਗੱਲ ਵੈਸੇ ਹੈ ਨਹੀਂ। ਮਹਾਰਾਜ ਦਾ ਕਾਰਜ ਹੈ, ਮਹਾਰਾਜ ਆਪ ਕਰਾ ਰਿਹਾ। ਜੇ ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਹੁੰਦੀ ਤਾਂ ਸਾਰੀ ਸੰਗਤ ਬਾਬਾ ਜੀ ਦੇ ਨਾਲ, ਕਿਉਂਕਿ ਇਹ ਬਾਬਾ ਜੀ ਕਾਰਜ ਨਹੀਂ ਕਰਾ ਰਹੇ, ਕਾਰ ਸੇਵਾ ਦੇ ਤਹਿਤ ਪੂਰੀ ਹੋਲਾ ਮਹੱਲਾ ਸੰਗਤ, ਪੂਰੇ ਪੰਜਾਬ ਦੀ ਸੰਗਤ ਕਾਰਜ ਕਰ ਰਹੀ ਹੈ। ਇਹਦੇ ਲਈ ਹਰ ਇੱਕ ਸ਼ਖਸ ਪੰਜਾਬ ਦਾ, ਹਰ ਇੱਕ ਧਰਮ ਦਾ ਬੰਦਾ ਇਸ ਕਾਰਜ ਨੂੰ ਨੇਪਰੇ ਚੜ੍ਹਾਉਣ ਦੇ ਲਈ ਸਹਿਯੋਗ ਦੇ ਰਿਹਾ।
ਬਿਲਕੁਲ ਜੀ, ਜਿਸ ਤਰੀਕੇ ਨਾਲ ਗੌਰਵ ਹੋਣਾਂ ਨੇ ਵੀ ਕਿਹਾ ਕਿ ਪੰਜਾਬ ਦਾ ਹਰ ਇੱਕ ਸ਼ਖਸ, ਜਿਹੜੀ ਅਨੰਦਪੁਰ ਸਾਹਿਬ ਸੰਗਤ ਆਉਂਦੀ ਹੈ, ਉਹਦੇ ਵੱਲੋਂ ਇਹ ਪ੍ਰੋਗਰਾਮ ਇਸ ਸੇਵਾ ਦੇ ਵਿੱਚ ਹਿੱਸਾ ਪਾਇਆ ਜਾ ਰਿਹਾ। ਸੰਗਤਾਂ ਜਿਹੜੀਆਂ ਉਹ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਮਹਾਂਪੁਰਸ਼ਾਂ ਦੇ ਨਾਲ ਹਨ, ਕਿਉਂਕਿ ਜਿਹੜੀਆਂ ਗੱਲਾਂ ਨਿਕਲ ਕੇ ਆਈਆਂ ਸੀ, ਕੁਝ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇਸ ਕਾਰਜ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਨੋਟਿਸ ਦਿੱਤੇ ਜਾ ਰਹੇ, ਉਸ ਨੂੰ ਲੈ ਕੇ ਵੀ ਗੌਰਵ ਹੋਣਾਂ ਨੇ ਸਪਸ਼ਟ ਕੀਤਾ ਕਿ ਕਿਸੇ ਵੀ ਤਰ੍ਹਾਂ ਦੀ ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਉਹ ਡਟ ਕੇ ਸੰਤਾਂ ਦੇ ਨਾਲ ਖੜ੍ਹੇ ਆ ਅਤੇ ਕਿਸੇ ਵੀ ਕੀਮਤ 'ਤੇ ਇਸ ਜਿਹੜਾ ਸੇਵਾ ਨੂੰ ਰੋਕਣ ਨਹੀਂ ਦਿੱਤਾ ਜਾਵੇਗਾ। ਕੈਮਰਾਮੈਨ ਦੀਪ ਰਾਣੇ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਅਨੰਦਪੁਰ ਸਾਹਿਬ।